ਲੱਗੀ ਲਗਭਗ ਚੌਵੀ ਪੱਚੀ ਲੱਖ ਲੱਗ ਗਿਆ ਹੈ। ਕਰਜ਼ਾ ਕੁਰਜ਼ਾ ਚੱਕ ਕੇ ਘਰ ਪਾਉਣ ਦੀ ਕੋਈ ਸਵਾਦ ਵਾਲੀ ਗੱਲ ਨਹੀਂ ਆ। ਕਈ ਵੀਰ ਕਹਿੰਦੇ ਸੀਗੇ ਘਰ ਦਿਖਾਓ ਅੰਦਰੋਂ ਹਨਾ, ਕਿਵੇਂ ਕੁਛ ਆ, ਕਿੰਨਾ ਕੰਪਲੀਟ ਹੋਇਆ, ਆਪਾਂ ਤੁਹਾਨੂੰ ਸਾਰਾ ਦਿਖਾਉਣਾ। ਹਜੇ ਤਾਂ ਕੰਮ ਤਾਂ ਕਾਫੀ ਪਿਆ, ਪਰ ਜਿੰਨਾ ਕੁ ਵੀ ਹੁਣ ਚਾਰ ਦੀਵਾਰੀ ਦਾ ਚੱਲੀ ਜਾਂਦਾ, ਹੌਲੀ ਹੌਲੀ ਕਰੀ ਜਾਂਦੇ ਹਾਂ। ਤੁਹਾਨੂੰ ਮੈਂ ਸਾਰਾ ਦਿਖਾਉਣਾ ਐਂਟਰੀ ਕਰਕੇ ਇੱਥੋਂ ਕੀ ਕੁਛ ਆਪਣਾ ਵਿਹੜਾ ਰੱਖਿਆ ਹੋਇਆ ਰੋ, ਠੀਕ ਆ। ਵਾਹਵਾ ਰੱਖਿਆ ਹੋਇਆ। ਇੱਧਰੋਂ ਲੰਬਾਈ ਚਾਲੀ ਆ, ਚੌੜਾਈ ਮੇਰੇ ਹਿਸਾਬ ਨਾਲ ਨੱਬੇ ਦੇ, ਅੱਸੀ ਨੱਬੇ ਦੇ ਨੇੜੇ ਆ। ਸਾਰਿਆਂ ਤੋਂ ਪਹਿਲਾਂ ਆਪਣਾ ਆ ਜਾਂਦਾ ਅੰਦਰ ਪੋਰਚ। ਐਂਟਰੀ ਕਰਦੇ ਹੋਈ ਸੈਮੀ ਕਲਾਸਿਕ ਕੋਠੀ ਪਾਈ ਹੋਈ ਆ। ਤੇ ਬਾਕੀ ਮੈਂ ਤੁਹਾਨੂੰ ਹੋਰ ਗੱਲਾਂ ਵੀ ਦੱਸਦਾ ਹਨਾ, ਤੇ ਹੌਲੀ ਹੌਲੀ ਤਾਂ ਪਾ ਰਹੇ ਹਾਂ। ਕਾਫੀ ਸਾਲ ਹੋ ਗਏ ਸਾਨੂੰ, ਦੋ ਤਿੰਨ ਸਾਲ ਹੋ ਗਏ ਘਰ ਪਾਉਂਦਿਆਂ ਨੂੰ ਇਹਦੇ। ਕਿ ਮਤਲਬ ਸਾਡਾ ਮੰਨਣਾ ਇਹ ਹੈ ਕਿ ਆਪਾਂ ਲੋਨ ਲੂਨ ਲੈ ਕੇ ਜਾਂ ਕਰਜ਼ੇ ਚੱਕ ਕੇ ਘਰ ਨਾ ਪਾਈਏ। ਜਿੰਨੀ ਕੁ ਇਨਕਮ ਆਉਂਦੀ ਆ, ਉਹ 'ਚੋਂ ਕੁਛ ਕੁ ਆਪਾਂ ਸੇਵਿੰਗ ਕੱਢ ਕੇ ਇੱਕ ਐਮਰਜੈਂਸੀ ਫੰਡ ਲਾ ਲਓ, ਸਭ ਕੁਛ ਰੱਖ ਰੁੱਖ ਕੇ ਫੇਰ ਹੀ ਲਾਉਣੇ ਜਿੰਨੇ ਕੁ ਬਚਦੇ ਆ। ਇਹ ਨਹੀਂ ਹੈਗਾ ਕਿ ਸਾਰੇ ਇਹ 'ਤੇ ਲਾਈ ਜਾਣੇ ਹੈਗੇ। ਇਹ ਮੇਨ ਰੀਜ਼ਨ ਕੀ ਆ ਕਿ ਆਪਣਾ ਪੁਰਾਣਾ ਘਰ ਜਿਹੜਾ ਪੂਰਾ ਵਧੀਆ ਕੰਡੀਸ਼ਨ 'ਚ ਪਿਆ ਹੈਗਾ, ਪਰ ਉਹ ਬਿਨਾਂ ਨਕਸ਼ੇ ਜਿਹੇ ਤੋਂ ਸੀਗਾ, ਤਾਂ ਕਰਕੇ ਐਡਵਾਂਸ 'ਚ ਸ਼ੁਰੂ ਕਰਤਾ। ਕੋਈ ਹਜੇ ਜ਼ਰੂਰਤ ਨਹੀਂ ਹੈਗੀ ਆ, ਕੋਈ ਦਿੱਕਤ ਆ ਗਈ ਉਹ ਜੇ ਪੰਦਰਾਂ ਵੀਹ ਸਾਲ ਨਾ ਪਾਵਾਂਗੇ ਫੇਰ ਵੀ ਉਵੇਂ ਵਧੀਆ ਪਿਆ ਆਪਣਾ ਘਰ। ਅਤੇ ਬਸ ਇੱਥੇ ਆਪਾਂ ਕੇਰਾਂ ਬਿਜਲੀ ਦਾ ਪ੍ਰਬੰਧ ਕਰਕੇ ਚਾਰ ਪੰਜ ਦਿਨਾਂ ਤੱਕ ਕੈਮਰੇ ਲਵਾਵਾਂਗੇ, ਹਿਡਨ ਕੈਮਰੇ ਛੋਟੇ ਛੋਟੇ ਲਵਾਵਾਂਗੇ ਤਾਂ ਕਿ ਕੋਈ ਰਾਖੀ ਰਹੇ। ਹੁਣ ਚਾਰ ਦੀਵਾਰੀ ਹੋ ਗਈ, ਆਪਾਂ ਰਾਖੀ ਰਿਹਾ ਕਰੂਗੀ, ਕੈਮਰੇ ਲਵਾਵਾਂਗੇ ਇੱਥੇ, ਪੂਰਾ ਪ੍ਰਬੰਧ ਕਰਾਂਗੇ। ਅਤੇ ਹੋ ਸਕਦਾ ਇੱਕ ਬੰਦਾ ਵੀ ਪਾ ਦਿਆ ਕਰੀਏ, ਕਿਉਂਕਿ ਰਾਤ ਨੂੰ ਆਪਾਂ ਵੀ ਵਿਹਲੇ ਹੁੰਦੇ, ਜਾਂ ਕੈਮਰੇ ਤਾਂ ਇੱਥੇ ਪੱਕੀ ਲੱਗ ਹੀ ਜਾਣਗੇ ਹਫ਼ਤੇ ਦੇ ਅੰਦਰ ਅੰਦਰ। ਹੁਣ ਸਾਰਿਆਂ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਮੈਂ ਤਾਂ ਤੁਹਾਨੂੰ ਇਹੀ ਕਹਿਣਾ, ਕਰਜ਼ਾ ਕੁਰਜ਼ਾ ਚੱਕ ਕੇ ਘਰ ਪਾਉਣ ਦੀ ਕੋਈ ਸਵਾਦ ਵਾਲੀ ਗੱਲ ਨਹੀਂ। ਆਹ ਪੋਰਚ ਆ ਗਿਆ, ਇੱਥੋਂ ਐਂਟਰੀ ਹੋ ਕੇ ਇੱਧਰ ਤਾਂ ਆਪਣਾ ਗੈਸਟ ਹੋ ਆ ਗਿਆ, ਸੋਫੇ ਸੂਫੇ ਲੱਗਣਗੇ ਜਿੱਥੇ ਨਾ ਡਰਾਇੰਗ ਏਰੀਆ ਕਹਿ ਦਿੰਦੇ ਨੇ। ਆਹ ਗੇਟ ਆ ਗਿਆ ਇੱਕ ਇੱਧਰ, ਤੇ ਵਿਊ ਆਪਣੇ ਘਰ ਦਾ ਪੂਰਾ ਵਧੀਆ ਸਾਰੇ ਪਾਸਿਓਂ ਚੈੱਕ ਕਰ ਲਓ ਤੁਸੀਂ। ਇੱਧਰ ਵੀ ਹਰਿਆਲੀ, ਆਪਣੇ ਖੇਤ ਨੇ ਇੱਧਰ। ਇੱਥੇ ਵੀ ਵਧੀਆ ਵਿੰਡੋ ਕਿ ਉਰੇ ਬੈਠੇ ਬੰਦੇ ਨੂੰ ਵੀ ਪਹੀ ਤੇ ਨਿਗਾਹ ਰਿਹਾ ਕਰੂਗੀ, ਠੀਕ ਆ। ਇਹ ਆਪਣੀ ਲੌਬੀ ਆ ਗਈ, ਮੇਰੇ ਹਿਸਾਬ ਨਾਲ ਚੌਦਾਂ ਬਾਈ ਛੱਬੀ ਦੀ ਲੌਬੀ ਹੈ ਇਹ, ਠੀਕ ਆ। ਲੌਬੀ 'ਚ ਇੱਥੇ ਆਪਣਾ ਆ ਗਿਆ ਡਾਈਨਿੰਗ ਰੂਮ, ਇੱਥੇ ਡਾਈਨਿੰਗ ਏਰੀਆ ਹੈਗਾ, ਮੇਜ਼ ਲਾਵਾਂਗੇ ਕੁਰਸੀਆਂ ਵਾਲਾ, ਉੱਥੇ ਫਰਿੱਜ ਫਰੁੱਜ ਜਾਂ ਇੱਧਰ ਬੋਰਡ ਰੱਖਿਆ, ਫਰਿੱਜ ਲਾਵਾਂਗੇ ਇੱਥੇ। ਉਸ ਤੋਂ ਬਾਅਦ ਆਹ ਓਪਨ ਏਰੀਆ, ਓਪਨ ਗੇਟ, ਅਤੇ ਇੱਧਰ ਵੀ ਓਪਨ ਹੀ ਰਹੂਗਾ। ਜਿਵੇਂ ਆਹ ਕਿਚਨ ਆ ਗਈ ਆਪਣੀ, ਕਿਚਨ 'ਚ ਆਪਣੀ ਤੁਸੀਂ ਚੈੱਕ ਕਰ ਲਓ, ਸਭ ਕੁਛ ਓਕੇ ਆ। ਇੱਧਰੋਂ ਵੀ ਆਪਾਂ ਐਂ ਬਣਾਇਆ ਕਿ ਜੇ ਘਰੇ ਇੱਕ ਬੰਦਾ ਸਾਰੇ ਦੀ ਨਿਗਾਹ ਰਵੇ, ਉਰੇ ਖੜ੍ਹ ਕੇ ਰਸੋਈ ਦੀ ਉੱਥੋਂ ਤੱਕ ਨਿਗਾਹ ਵੱਜਿਆ ਕਰੂਗੀ। ਹਜੇ ਚਾਰ ਦੀਵਾਰੀ ਉੱਚੀ ਚੱਕਣੀ ਹੈਗੀ, ਵਿੱਚ ਹੀ ਗੈਸ ਗੂਸ ਵਾਲੀ ਸਾਰੀਆਂ ਪਾਈਪਾਂ ਅਤੇ ਆਰ ਓ ਥੱਲੇ ਲੱਗੂ, ਉਹਦਾ ਸਾਰਾ ਪ੍ਰਬੰਧ। ਅਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਅੱਗੇ ਦਿਖਾ ਦਿੰਦਾ ਗਾ, ਇੱਕ ਬੈੱਡਰੂਮ ਇੱਧਰ ਆ ਗਿਆ ਆਪਣਾ, ਚੈੱਕ ਕਰ ਲਓ, ਚੌਦਾਂ ਬਾਏ ਕੁਛ ਦਾ। ਉਹ ਆਪਣਾ ਪੁਰਾਣਾ ਘਰ ਆ ਗਿਆ ਪਿੱਛੇ, ਪੂਰੀ ਸਹੀ ਕੰਡੀਸ਼ਨ 'ਚ ਪਿਆ। ਇਹ ਆਪਣਾ ਸ਼ੈੱਡ ਆ ਗਿਆ ਪਿੱਛੇ, ਆਪਾਂ ਥੋੜ੍ਹੀ ਥਾਂ ਛੱਡਿਆ ਵੈਸੇ ਤਾਂ।
ਹਨਾ, ਕਿ ਪਿੱਛੇ ਜ਼ਰੂਰਤ ਨਹੀਂ ਹੈਗੀ। ਤੇ ਹੁਣ ਮੈਂ ਇੱਧਰ ਆ ਕੇ ਮਤਲਬ ਓਪਨ ਵਾਸ਼ਰੂਮ, ਮਤਲਬ ਓਪਨ ਨਹੀਂ, ਕਹਿਣ ਦਾ ਮਤਲਬ ਖੁੱਲ੍ਹਾ ਨਹੀਂ, ਕਿ ਓਪਨ ਸਾਰੇ ਲੋਕਾਂ ਵਾਸਤੇ ਨਾ, ਜਿਹੜੇ ਓਪਨ 'ਚ ਫਿਰਦੇ ਨੇ, ਉਹਨਾਂ ਲਈ ਇੱਕ ਵਾਸ਼ਰੂਮ ਆ ਗਿਆ। ਇਹ ਵਾਸ਼ਰੂਮ ਸਾਰੇ ਜਣੇ ਐਕਸੈਸ ਕਰਿਆ ਕਰਨਗੇ, ਹੈ ਨਾ। ਅਤੇ ਉਸ ਤੋਂ ਬਾਅਦ ਆਹ ਰੂਮ ਆ ਗਿਆ, ਇਹ ਬੈੱਡਰੂਮ ਆ ਗਿਆ। ਇਹ ਬੈੱਡਰੂਮ ਦੇ ਨਾਲ ਕਿਹੜਾ ਹੁੰਦਾ ਉਹ ਤਿਆਰ ਹੋਣ ਵਾਲਾ ਕਮਰਾ ਆ ਗਿਆ, ਕੀ ਕਹਿੰਦੇ ਹੁੰਦੇ ਉਹ, ਮੈਂ ਨਾਂ ਭੁੱਲ ਗਿਆ। ਅਤੇ ਉਹ ਇੱਕ ਇਹਦਾ ਵਾਸ਼ਰੂਮ ਆ ਗਿਆ ਇਹ ਕਮਰੇ ਦਾ, ਅਟੈਚ ਵਾਸ਼ਰੂਮ ਇਹਦੇ ਨਾਲ, ਹੈ ਨਾ। ਅਤੇ ਨਕਸ਼ਾ ਵੀ ਕਈ ਵਾਰ ਪੁੱਛਦੇ ਹੋ ਵੀ ਮੈਂ ਤੁਹਾਨੂੰ ਦੱਸੂਗਾ। ਉਸ ਤੋਂ ਬਾਅਦ ਆਪਣੀ ਕੋਠੀ ਇੰਨੀ ਕੁ ਸੀ, ਬਾਅਦ 'ਚ ਆਪਾਂ ਕੁਛ ਕੁ ਚੇਂਜ ਕੀ ਕੀਤਾ, ਆਹ ਏਰੀਆ ਬਣਾ ਤਾ। ਜਿਵੇਂ ਉਹਦੇ ਆਪਾਂ ਨੂੰ ਆਦਤ ਹੁੰਦੀ ਓਪਨ 'ਚ ਬੈਠਣ ਦੀ, ਇੱਧਰ ਖੁੱਲ੍ਹਾ ਥਾਂ ਗਾ, ਇੱਧਰ ਪਸ਼ੂਆਂ ਵਾਲਾ ਬਣਾਵਾਂਗੇ ਆਪਾਂ ਆਉਣ ਵਾਲੇ ਟਾਈਮ 'ਚ, ਅਤੇ ਸੰਦ ਸੁੰਦ ਵਾਲੇ ਸਾਰੇ ਇੱਧਰ ਬਣੂਗਾ ਆਪਣਾ। ਇੱਥੇ ਆਪਣਾ ਜਿਵੇਂ ਬੈਠ ਲਿਆ ਕਰਨੇ ਆ, ਕੱਪੜੇ ਕੁੱਪੜੇ ਸਿਉਂਦੇ ਹੁੰਦੇ ਆ ਜਾਂ ਊਂ ਗੱਲਾਂ ਮਾਰੀ ਜਾਂਦੇ ਚੁੱਲ੍ਹੇ ਕੋਲੇ। ਇਹ ਆਪਣੀ ਬਾਹਰਲੀ ਰਸੋਈ ਆ ਗਈ। ਇਹ ਰਸੋਈ 'ਚ ਆਪਾਂ ਇੰਨੇ ਫੀਚਰ ਨਹੀਂ ਦਿੱਤੇ, ਹੈ ਨਾ, ਕਿ ਬਹੁਤ ਕੁਛ ਐਡ ਔਨ ਕਰਨੇ ਤੇ ਸਿੰਕ ਲੱਗ ਜੂ, ਅਚਾਰ ਚੂਰ ਇੱਧਰ ਹੋਇਆ ਕਰੂ, ਦੁੱਧ ਦੱਧ ਜਿਹੜਾ ਵੀ ਆਇਆ ਕਰੂ ਇੱਧਰ ਪਸ਼ੂਆਂ ਵਾਲਾ ਹੋਊ ਉੱਧਰ ਤਾਂ, ਕਿਉਂਕਿ ਗੋਹੇ ਗੂਹੇ ਵਾਲੇ ਪੈਰ ਅੰਦਰ ਨਾ ਜਾਣਗੇ, ਅਚਾਰ ਦੀ ਸਮੈਲ ਜੀ, ਤੜਕੇ ਦੀ ਸਮੈਲ ਜੀ ਜ਼ਿਆਦਾ ਹੀ ਆਉਂਦੀ ਆ, ਉਹ ਕਰਕੇ ਇਹਨੂੰ ਆਪਾਂ ਅੱਡ ਹੀ ਰੱਖਤਾ ਆਪਾਂ। ਉੱਤੇ ਗੈਸ ਲੱਗ ਜੂ ਟੂਟੀ ਜੀ 'ਤੇ। ਇੱਧਰ ਆਪਾਂ ਪੇਟੀਆਂ ਪੂਟੀਆਂ ਵਾਸਤੇ ਪ੍ਰਬੰਧ ਕਰਤਾ। ਹੁਣ ਪੇਟੀਆਂ ਇੱਥੇ ਤਾਂ ਹੀ ਗੇਟ ਵੱਡਾ ਰੱਖਿਆ ਚਾਰ ਫੁੱਟ ਦਾ। ਇੱਥੇ ਪੇਟੀਆਂ ਵਾਲਾ ਰੂਮ ਬਣਾਇਆ ਅੱਡ ਹੀ, ਜਾਂ ਕੋਈ ਵੀ ਮਤਲਬ ਬਜ਼ੁਰਗਾਂ ਨੂੰ ਆਦਤ ਹੁੰਦੀ ਆ ਅੱਡ ਪੈਣ ਦੀ, ਹੈ ਨਾ, ਚਲੋ ਕੁਝ ਵੀ ਮੰਨ ਲਓ। ਇਹ ਪੇਟੀਆਂ ਅਸੀਂ ਤਾਂ ਹੀ ਬਣਾਇਆ ਕਿ ਮੇਰੀ ਦਾਦੀ ਨੂੰ ਆਦਤ ਹੀ ਹੈ ਪੇਟੀਆਂ ਵਾਲੇ ਪੈਣ ਦੀ, ਪੇਟੀਆਂ ਵਾਲੇ 'ਚ ਪੈਣ ਦੀ। ਉਹ ਸਪੈਸ਼ਲ ਉਹਨੇ ਕਹਿ ਕੇ ਬਣਵਾਇਆ ਹੈਗਾ, ਚੈੱਕ ਕਰ ਲਓ। ਇੱਦਾਂ ਨਹੀਂ ਐਂ ਛੱਡ ਦਾਂਗੇ, ਪੂਰਾ ਘੈਂਟ ਬਣਾਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਦੂਜੇ ਫਲੋਰ 'ਤੇ, ਮਤਲਬ ਪਹਿਲੇ ਫਲੋਰ 'ਤੇ ਇਹਦਾ ਗਰਾਊਂਡ ਸੀਗਾ, ਫਸਟ ਫਲੋਰ 'ਤੇ ਚੱਲਦੇ ਹਾਂ। ਅਤੇ ਆਪਣੇ ਬੰਨਿਓ ਹੌਲੀ ਹੌਲੀ ਪਾਈ ਜਾਂਦੇ, ਕੋਈ ਆਪਾਂ ਨੂੰ ਬਿਲਕੁਲ ਵੀ ਕਾਹਲ ਨਹੀਂ। ਜੇ ਆਪਾਂ ਨੂੰ ਐਂ ਹੋਵੇ ਨਾ ਪੰਜ ਸਾਲ ਨਾ ਪਾਈਏ, ਜੇ ਖੜ੍ਹ ਜਾਈਏ, ਕੋਈ ਹੋਰ ਕੰਮ ਕਰਨ ਲੱਗ ਜਾਈਏ, ਫਿਰ ਵੀ ਆਪਾਂ ਨੂੰ ਕੋਈ ਕਾਹਲ ਨਹੀਂ ਹੈਗੀ। ਇੱਥੇ ਲੌਬੀ ਉਹੀ ਆ ਗਈ, ਠੀਕ ਹੈ ਨਾ। ਇਹ ਪੌੜੀਆਂ ਉੱਤੇ ਜਾਂਦੀਆਂ। ਸਾਰਿਆਂ ਤੋਂ ਪਹਿਲਾਂ ਇੱਧਰ ਵਾਸ਼ਰੂਮ ਆ ਗਿਆ, ਵਾਸ਼ਰੂਮ ਦੇ ਨਾਲ ਆਪਣਾ ਡਰੈਸਿੰਗ ਰੂਮ ਆ ਗਿਆ। ਇਹ ਵਾਸ਼ਰੂਮ ਦੇ ਦੋ ਗੇਟ ਰੱਖੇ ਆ, ਇੱਕ ਵਾਸ਼ਰੂਮ ਉੱਤੇ, ਠੀਕ ਆ, ਡਰੈਸਿੰਗ ਰੂਮ। ਇਹ ਇੱਕ ਬੈੱਡਰੂਮ ਆ ਗਿਆ ਮੇਨ ਜਿਹੜਾ ਉੱਤੇ ਆ, ਜਿਹੜਾ ਆਪਾਂ ਤਿਆਰ ਕਰਵਾਉਣਾ। ਇਹ ਮੈਂ ਤਿਆਰ ਤਾਂ ਕਰਵਾਉਣਾ, ਉਹਦਾ ਬੈੱਡਰੂਮ ਉਹ ਵੀ ਆ। ਇੱਥੇ ਤਿਆਰ ਆਪਾਂ ਮੇਨਲੀ ਤਾਂ ਕਰਵਾਉਣਾ, ਨਿਗਾਹ ਸਹੀ ਰਹਿੰਦੀ ਹੈ ਪਿੰਡ। ਅਤੇ ਇੱਧਰੋਂ ਜਿਹੜਾ ਮੇਰਾ ਫੇਵਰੇਟ ਵਿਊ ਆ ਹਰਿਆਲੀ ਦਾ, ਦੇਖ ਲਓ, ਸਭ ਸਭ ਸਹੀ ਦਿਖਦਾ ਰੋ। ਅਤੇ ਮੇਰਾ ਖਿਆਲ ਸੀ ਆਹ ਕੰਧਾਂ ਨਾ ਹੁੰਦੀਆਂ ਨੇ, ਇੱਥੇ ਅੱਡ ਹੀ ਗੱਲਬਾਤ ਹੋਣੀ ਸੀ, ਠੀਕ ਆ। ਇਸ ਤੋਂ ਬਾਅਦ ਇੱਧਰਲੀ ਸਾਈਡ 'ਤੇ ਟੀ ਵੀ ਲੱਗੂ। ਬਹੁਤ ਯਾਰ ਉਮੀਦਾਂ ਨਾਲ, ਬਹੁਤ ਸੋਹਣੇ ਡਿਜ਼ਾਇਨ ਦੇ ਨਾਲ ਮੈਂ ਘਰ ਬਣਾਇਆ। ਮੈਨੂੰ ਵੇਟ ਆ ਕਦੋਂ ਤਿਆਰ ਕਰ ਦਈਏ ਅਤੇ ਰਹਿਣ ਲੱਗ ਜਾਈਏ, ਠੀਕ ਆ। ਆਹ ਦੇਖ ਲਓ, ਹਾਂ, ਹੁਣ ਨਿੱਕੇ ਨਿੱਕੇ ਚੀਜ਼ਾਂ ਜਿਵੇਂ ਮੈਨੂੰ ਐਂ ਲੱਗਦਾ ਇਹ 'ਚੋਂ ਪਾਣੀ ਆਇਆ, ਇਹ ਮੈਨੂੰ ਗੌਰ ਕਰੂੰਗਾ ਚੀਜ਼ਾਂ ਦੀ। ਤੇ ਜਿਵੇਂ ਉਹਨਾਂ 'ਚੋਂ ਵੀ ਪਾਣੀ ਆਇਆ ਹੋਇਆ, ਮੈਂ ਸਾਰੇ ਬਾਅਦ 'ਚ ਬੰਦ ਕੀਤੇ ਸੀਗੇ। ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਬਹੁਤ ਰੱਖਣਾ ਪੈਂਦਾ ਯਾਰ ਘਰ ਪਾਉਣ ਲੱਗੇ, ਅਣਜਾਣ ਮਿਸਤਰੀ ਹੋਣਗੇ। ਮੈਨੂੰ ਪਤਾ ਸਾਰੀ ਫਿਟਿੰਗ ਮੈਂ ਆਪ ਕਰਾਈ ਆ ਤੇ ਬਹੁਤ ਮੱਥਾ ਮਾਰਿਆ, ਮੇਰਾ ਆਪਦਾ ਬਹੁਤ ਇਹ 'ਚ ਕੰਮ ਕੀਤਾ ਹੋਇਆ। ਇਹ ਆਪਣਾ ਪੂਜਾ ਰੂਮ ਆ ਗਿਆ, ਠੀਕ ਆ। ਉੱਥੇ ਆਪਾਂ ਬੋਰਡ ਬੂਰਡ ਲਾਇਆ, ਫੋਟੋ ਫੋਟੋਆਂ ਲਾ ਕੇ ਪੂਜਾ ਰੂਮ ਪੂਰਾ ਸੋਹਣਾ ਬਣਾਉਣਾ। ਉੱਤੇ ਤਾਂ ਲਾਇਆ ਆਪਾਂ ਕਿਉਂਕਿ ਥੱਲੇ ਸਾਰੇ ਪੈਰੀ ਫਿਰਦੇ ਹੁੰਦੇ, ਮਿੱਟੀ ਮੁੱਟੀ ਜ਼ਿਆਦਾ ਹੁੰਦੀ ਨਾ। ਉੱਤੇ ਆਪਾਂ ਖਾਸ ਕਰਕੇ ਇਹੀ ਚੱਕਰ ਸੀ ਆਪਣਾ ਉੱਤੇ ਬਣਾਉਣ ਦਾ। ਇੱਥੋਂ ਦੇਖ ਲਓ ਤਾਂ ਚੰਗੀ ਜਿਹੀ ਵਿੰਡੋ ਭਰਾ ਦਾਂਗੇ, ਇੱਥੋਂ ਵੀ ਵਧੀਆ ਪਿੰਡ ਦਿੰਦਾ ਆਪਣਾ। ਤੇ ਇਸ ਦੇ ਨਾਲ ਹੀ ਇੱਕ ਬੈੱਡਰੂਮ ਆਹ ਆ ਗਿਆ। ਇਹ ਬੈੱਡਰੂਮ ਆਪਾਂ ਟੈਂਪਰੇਰੀ ਰੱਖਿਆ ਹੈਗਾ ਕਿ ਪਰਮਾਨੈਂਟ ਨਹੀਂ ਹੈਗਾ। ਵੈਸੇ ਇੱਥੇ ਮਾੜਾ ਮੋਟਾ ਸਮਾਨ ਰੱਖ ਲਓ, ਤਿਆਰ ਤੂਰ ਨਹੀਂ ਕਰਦੇ ਨੂੰ ਕੋਈ ਲੋੜ ਨਹੀਂ ਪੈਂਦੀ, ਪਰ ਉੱਤੇ ਸ਼ੋਅ ਕਰਕੇ ਸਾਨੂੰ ਪਾਉਣਾ ਹੀ ਪਿਆ, ਊਂ ਤਾਂ ਸਾਨੂੰ ਜ਼ਰੂਰਤ ਹੈ ਨਹੀਂ ਸੀ। ਤੇ ਇੱਕ ਗੱਲਾਂ ਆਹ ਦੇਖ ਲਓ, ਇਹ ਤਾਂ ਲਾਈਟਾਂ ਵਾਸਤੇ, ਇਹ ਪਾਵਰ ਪਲੱਗਾਂ ਵਾਸਤੇ ਮੈਂ ਹਰੇਕ ਕਮਰੇ 'ਚ ਛਡਾਇਆ ਹੋਇਆ, ਜਿਵੇਂ ਹੀਟਰ ਹੂਟਰ ਲਾਉਣਾ ਪਾਵਰ ਪਲੱਗ ਉਹਦੇ ਕਰਕੇ। ਤੇ ਇੱਧਰ ਦੀ ਜਾ ਕੇ ਆਪਣਾ ਪੋਰਚ ਆ ਗਿਆ। ਇੱਥੇ ਪੋਰਚ 'ਚ ਹੁਣ ਆਪਾਂ ਫਰਸ਼ ਲਵਾਵਾਂਗੇ ਇਕੱਲੇ ਪੋਰਚ ਦੇ ਵਿੱਚ ਦਾ ਮਹੀਨੇ ਕੁ ਤੱਕ। ਤੇ ਪੋਰਚ ਦੀ ਹਾਈਟ ਵੀ ਖਾਸੀ ਆ। ਤੇ ਇੱਧਰ ਨੂੰ ਆ ਚੈੱਕ ਕਰ ਲਓ ਵੀ ਉਹ ਕਮਰੇ 'ਚੋਂ ਆ ਕੇ ਗੇਟ ਇੱਥੋਂ ਆਪਣਾ ਸਾਰਾ ਇੱਥੇ ਬੈਠਣ ਬੂਠਣ ਨੂੰ ਪੂਰਾ ਸੋਹਣਾ ਕੰਮ ਕਰਾਂਗੇ ਆਪਾਂ, ਦੇਖ ਲਓ। ਬਸ ਥੋੜ੍ਹੀ ਜਿਹੀ ਸਿਕਿਉਰਿਟੀ ਵਾਸਤੇ ਆਪਾਂ ਕੈਮਰੇ ਕੂਮਰੇ ਛੇਤੀ ਲਵਾ ਰਹੇ ਹਾਂ, ਚਾਰ ਪੰਜ ਦਿਨਾਂ ਦੇ ਵਿੱਚ ਕਿਹਾ ਹੋਇਆ ਬੰਦੇ ਨੂੰ ਆ ਜਾਣਗੇ। ਇੱਧਰ ਆਪਾਂ ਫਰਸ਼ ਲਵਾਤੀ ਸੀਗੀ ਪਿਛਲੇ ਪਾਸੇ, ਇਹ ਵੀ ਮੈਂ ਤਾਂ ਲਵਾਤੀ ਕਿਉਂਕਿ ਇੱਥੇ ਪਾਣੀ ਖੜ੍ਹ ਜਾਂਦਾ ਸੀ, ਸਲਾਬ ਚੜ੍ਹੀ ਜਾਂਦੀ ਸੀ। ਆਹ ਦੇਖ ਲਓ ਕਿੱਥੋਂ ਤੱਕ ਸਲਾਬ ਚੜ੍ਹ ਗਈ। ਕੁਛ ਆਹ ਸੀਮਿੰਟ ਉਹਨਾਂ ਨੇ ਮਾੜਾ ਲਾਤਾ ਯਾਰ ਬੰਦਿਆਂ ਨੇ, ਠੇਕੇ ਦੇ ਸੀਗਾ। ਮੈਂ ਪਟਾ ਪਟੂ ਕੇ ਸਾਰਾ ਦੁਬਾਰੇ ਲਵਾਉਂਗਾ, ਮੈਂ ਕੁਛ ਨਹੀਂ ਇਹ 'ਚ ਅਣਗਹਿਲੀ ਕਰਦਾ ਕਿ ਆਹ ਦਿੱਕਤ ਨਾ ਆਵੇ ਸਾਨੂੰ, ਹੈ ਨਾ। ਜਿਵੇਂ ਕੋ ਤਰੇੜ ਜਿਹੀ ਆ ਰਹੀ ਆ, ਪਤਾ ਨਹੀਂ ਕਾਹਦੀ। ਮੈਨੂੰ ਇਹ ਚੀਜ਼ਾਂ 'ਚ ਬਹੁਤ ਨਫ਼ਰਤ ਆ, ਜੇ ਮਾੜੀ ਜਿਹੀ ਵੀ ਕਿਤੋਂ ਚਾਹੁੰਦਾ ਹੋਵੇ ਨਾ, ਮੈਂ ਪੂਰਾ ਪੱਟ ਕੇ ਹੀ ਹਟੂੰਗਾ ਉਹਨੂੰ। ਆਹ ਦੇਖੋ, ਬਹੁਤ ਥਾਂ ਤੋਂ ਸਾਨੂੰ ਪਟਾਉਣਾ ਪਊਗਾ। ਬਹੁਤ ਓਪਨ ਏਰੀਆ ਇੱਥੇ ਪੂਰਾ ਬੈਠਣ ਨੂੰ ਉੱਠਣ ਨੂੰ ਬਣਾਉਣਾ ਹੋਵੇ ਜੇ ਮਾਹੌਲ, ਚੈੱਕ ਕਰ ਲਓ, ਪੂਰਾ ਸੋਹਣਾ ਏਰੀਆ ਇਹ। ਇਹ ਤੋਂ ਆ ਚੱਲਦੇ ਆਪਾਂ ਜਮਾਂ ਉੱਤੇ ਹੁਣ। ਤੁਸੀਂ ਆਉਣ ਵਾਲੇ ਟਾਈਮ 'ਤੇ ਦੇਖਦੇ ਜਾਇਓ, ਹੌਲੀ ਹੌਲੀ ਦੋ ਚਾਰ ਸਾਲਾਂ 'ਚ ਇਹ ਪੂਰਾ ਸੋਹਣਾ ਕੰਮ ਕਰ ਦਾਂਗੇ। ਹੁਣ ਇੱਥੇ ਇਨਵੇਟਰ ਇਨਵੂਟਰ ਰੱਖਾਂਗੇ, ਫਿਊਚਰ 'ਚ ਜੇ ਸੋਲਰ ਵੀ ਲਵਾਏ ਇੱਥੇ ਸਾਰਾ ਉਹਦੇ battery system controller A to Z ਉਰੇ ਲੱਗ ਜਾਊ। ਬੋਰਡ ਸਪੈਸ਼ਲ ਤਾਂ ਹੀ ਲਾਏ ਹੋਏ ਉਰੇ ਇੱਥੇ, ਠੀਕ ਆ। ਇੱਥੇ ਪੂਰਾ ਵਧੀਆ ਬਣ ਜੂਗਾ ਤਾਂ, ਕਿਉਂਕਿ ਥੱਲੇ ਨਾਲੋਂ ਉੱਤੇ ਜੋ ਵੀ ਜੇ ਕੋਈ ਨੁਕਸਾਨ ਵੀ ਹੁੰਦਾ ਰੱਬ ਨਾ ਕਰੇ, ਫਿਰ ਵੀ ਇੱਥੇ ਹੋ ਜੂਗਾ, ਥੱਲੇ ਕੋਈ ਇੰਪੈਕਟ ਨਹੀਂ ਪੈਂਦਾ। ਉੱਤੇ ਦੇਖ ਲਓ, ਪਟਾਕੇ ਪਟੂਕੇ ਚਲਾਏ ਸੀ ਦੀਵਾਲੀ ਤੇ, ਡੱਗੀ ਡੁੱਗੀ ਆਪਣੀ ਧਰੀ ਹੋਈ ਆ। ਇੱਥੇ ਸੋਲਰ ਦਾ ਪਲਾਨ ਆ ਇਨ ਫਿਊਚਰ ਜੇ ਬਣਿਆ ਤਾਂ ਇਹ ਆਪਣਾ ਬਹੁਤ ਉੱਚਾ ਆ ਜਾਂਦਾ। ਜਦੋਂ ਮੈਂ ਇਹ 'ਤੇ ਚੜ੍ਹ ਜਾਂਦਾ ਬਹੁਤ ਪਿੰਡ ਦਿੰਦੇ ਆ ਉਰੋਂ, ਲਾਗੇ ਲਾਗੇ ਦੇ ਛੇ ਪਿੰਡ ਦਿਖਦੇ ਸਾਡੇ ਐਂ। ਮਜ਼ਾਕ ਦੀ ਗੱਲ ਨਹੀਂ, ਕਦੇ ਦਿਖਾਊਂਗਾ ਤੁਹਾਨੂੰ ਮੈਂ। ਇੱਥੇ ਵੀ ਦੀਂਦੇ ਹੋਣੇ ਜਿਵੇਂ ਉਹ ਟਾਵਰ ਹੋਰ ਪਿੰਡ ਦਾ, ਇਹਦੇ ਉੱਤੋਂ ਵਧੀਆ ਦੀਂਦੇ, ਗੁਰਦੁਆਰਾ ਵੀ ਦੀਂਦਾ ਇੱਥੋਂ। ਤੇ ਇੱਕ ਸਾਡੇ ਮਸ਼ਹੂਰ ਗੁਰਦੁਆਰਾ ਹੈਗਾ ਓਹੋ, ਚਲੋ ਆਹ ਡੱਗੀ ਆ ਗਈ। ਇੱਥੇ ਵੀ ਆਪਾਂ ਬੋਰਡ ਲਵਾਇਆ ਕਿਉਂਕਿ ਉਤਲਾ ਜਿਹੜਾ ਹੋਊਗਾ ਨਾ, ਕੀ ਕਹਿੰਦੇ ਹੁੰਦੇ, ਉੱਤੇ ਜਿਹੜਾ ਵਾਸ਼ਰੂਮ ਆਹ ਉਰੇ ਜੇ, ਉਹਨੂੰ ਜ਼ਰੂਰੀ ਹੋਊਗਾ ਪ੍ਰੈਸ਼ਰ ਨਾ ਬਣਨਾ, ਇਸ ਲਈ ਪ੍ਰੈਸ਼ਰ ਵਾਸਤੇ ਉਰੇ ਆਪਾਂ ਮੋਟਰ ਲਵਾਵਾਂਗੇ, ਉਹਦੇ ਵਾਸਤੇ ਬਿਜਲੀ ਦਾ ਵੀ ਪ੍ਰਬੰਧ ਕੀਤਾ। ਉਰੇ ਆਪਣੀਆਂ ਸ਼ਿੰਗਲਸ ਵਗੈਰਾ ਲੱਗਣਗੀਆਂ। ਤੇ ਇੱਧਰ ਆਪਣੇ ਘਰ ਨੇ ਦੂਜੇ ਗੁਆਂਢੀਆਂ ਦੇ, ਉਹ ਚੈੱਕ ਕਰ ਲਓ, ਬਹੁਤ ਉੱਚਾ ਹੋ ਗਿਆ ਮਾਹੌਲ ਪੂਰਾ। ਉਰੇ ਝੌਂਪੜੀ ਬਣੂਗੀ ਵੀ ਸ਼ੇਪ ਵਾਲੀ ਜਿਹੜੀ ਹੁੰਦੀ ਹੈ, ਥੱਲੋਂ ਤੱਕ ਜਾਊਗੀ। ਇਹਦੇ ਉੱਤੇ ਵੀ ਸ਼ਿੰਗਲ ਲੱਗਣਗੇ, ਇਹ ਵੀ ਤੇ ਵੀ ਇਹ ਤੇ ਵੀ। ਬਹੁਤ ਕੰਮ ਪੈਂਡਿੰਗ ਆ ਹਜੇ, ਐਂ ਲਾ ਲਓ ਹੌਲੀ ਹੌਲੀ ਕਰਾਂਗੇ। ਤੇ ਜਿਹੜੀਆਂ ਕੁਛ ਕੁ ਕਮੀਆਂ ਨੇ ਉਹ ਮੈਂ ਤੁਹਾਨੂੰ ਇੱਕ ਸਪੈਸ਼ਲ ਵੀਡੀਓ ਬਣਾਊਂਗਾ ਨਾ, ਜਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਕੋਠੀ ਬਣਾਉਣ ਵੇਲੇ। ਤੇ ਜੇ ਖਰਚੇ ਦੀ ਗੱਲ ਕਰੀਏ, ਮੈਂ ਪਹੀ ਨਾਲੋਂ ਛੇ ਫੁੱਟ ਉੱਚੀ ਨਿਉਆਂ ਰੱਖੀਆਂ ਸੀਗੀਆਂ, ਭਰਨ ਤੱਕ ਤਿੰਨ ਲੱਖ ਪਝੱਤਰ ਹਜ਼ਾਰ ਖਰਚਾ ਆ ਗਿਆ ਸੀਗਾ। ਪਹਿਲੀ ਮੰਜ਼ਿਲ ਤੇ I think ਨੌ ਕੁ ਲੱਖ ਖਰਚਾ ਆ ਗਿਆ ਸੀ, ਸਾਢੇ ਕੁ ਬਾਰਾਂ ਤੇਰਾਂ ਲੱਖ 'ਚ ਪਹਿਲੀ ਮੰਜ਼ਿਲ ਪੈ ਗਈ ਸੀ ਨਿਉਆਂ ਸਮੇਤ। ਦੂਜੀ ਮੰਜ਼ਿਲ 'ਤੇ ਸੱਤ ਕੁ ਲੱਖ ਖਰਚਾ ਆਇਆ, ਠੀਕ ਆ। ਉਸ ਤੋਂ ਬਾਅਦ ਪਲਾਸਟਰ ਪਲੂਸਟਰ 'ਤੇ ਦੋ ਢਾਈ ਲੱਖ ਆ ਗਿਆ, ਵੀਹ ਇੱਕੀ ਲੱਖ ਆ ਗਿਆ ਸੀਗਾ, ਸੋਰੀ ਬਾਈ ਕੁ ਲੱਖ ਆ ਗਿਆ ਸੀਗਾ ਨਾ ਸਾਰਾ। ਉਸ ਤੋਂ ਬਾਅਦ ਸੱਤਰ ਅੱਸੀ ਹਜ਼ਾਰ ਦੀ ਆ ਫਰਸ਼ ਲੱਗੀ ਹੈਗੀ, ਚਾ ਦੋ ਚਾਰ ਦੇ ਆਪਾਂ ਪੀਸ ਲਵਾਏ ਨੇ ਉਰੇ। ਤੇ ਗਰਮੀ ਇਹਨਾਂ ਤੇ ਪਹਿਲੀ ਗਰਮੀ ਪਊ ਐਤਕੀ, ਠੀਕ ਆ, ਲੱਗ ਜੂ ਪਤਾ। ਕਹਿੰਦੇ ਟੁੱਟਦੇ ਆ, ਮੈਨੂੰ ਨਹੀਂ ਲੱਗਦਾ ਟੁੱਟਣਗੇ। ਸੱਚ ਮੈਨੂੰ ਲੱਗਦਾ ਨਾ ਆਪਣਾ ਜਿਹੜਾ ਉਹ ਬੋਰਡ ਸੀਗਾ ਉਹਦਾ ਪਾਣੀ ਇੱਥੋਂ ਆ ਰਿਹਾ ਸੀਗਾ। ਇਹਨੂੰ ਬੰਦ ਕਰਦੇ ਆ, ਢੱਕਦੇ ਇਹਨੂੰ, ਪਾਣੀ ਪੂਣੀ ਪਈ ਜਾਂਦਾ। ਤੇ ਬਾਕੀ ਦੱਸੋ ਤੁਹਾਨੂੰ ਕਿਵੇਂ ਲੱਗੀ। ਲਗਭਗ ਚੌਵੀ ਪੱਚੀ ਲੱਖ ਲੱਗ ਗਿਆ ਹਜੇ ਤੱਕ। ਚੌਂਤੀ ਸੌ ਸਕੁਅਰ ਫੁੱਟ ਦਾ ਇਹਦਾ ਏਰੀਆ ਤੇ ਮਿਸਤਰੀ ਦੇ ਹਿਸਾਬ ਦੇ ਮੇਰੇ ਨਾਲ ਚਾਰ ਹਜ਼ਾਰ ਸਕੁਅਰ ਫੁੱਟ ਬਣ ਜਾਂਦਾ ਹੈਗਾ। ਤੇ ਮਿਲਦੇ ਆਪਾਂ ਹੋਰ ਵੀਡੀਓ ਦੇ ਵਿੱਚ, ਧੰਨਵਾਦ ਸਾਰਿਆਂ ਦਾ।